ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਅਮਨ ਸ਼ਰਮਾ ਇੱਕ ਸ਼ਾਂਤ ਸੁਭਾਅ ਦਾ ਮੁੰਡਾ ਸੀ ਅਤੇ ਉਹ ਦਿੱਲੀ ਵਿੱਚ ਰਹਿੰਦਾ ਸੀ ਤੇ ਉੱਥੇ ਉਹ ਸਰਕਾਰੀ ਬੈਂਕ ਵਿੱਚ ਕਲਰਕ ਦੀ ਨੌਕਰੀ ਕਰਦਾ ਸੀ। ਉਹ ਆਪਣੇ ਮੰਮੀ-ਪਾਪਾ ਅਤੇ ਦੋ ਛੋਟੀਆਂ ਭੈਣਾਂ ਪ੍ਰਿਆ ਅਤੇ ਸਿਮਰ ਨਾਲ ਰਹਿੰਦਾ ਸੀ। ਉਸਦਾ ਪਰਿਵਾਰ ਹੀ ਉਸ ਲਈ ਦੁਨੀਆ ਸੀ। ਉਹ ਆਪਣੇ ਮੰਮੀ-ਪਾਪਾ ਦੀ ਹਰ ਗੱਲ ਨੂੰ ਮੰਨਦਾ ਸੀ। ਉਸਦੇ ਪਾਪਾ ਕਹਿੰਦੇ, "ਪੁੱਤ, ਮਿਹਨਤ ਕਰ, ਆਪਾਂ ਤੇਰੀਆਂ ਦੋਨਾਂ ਭੈਣਾਂ ਦਾ ਵਿਆਹ ਵੀ ਕਰਨਾ ਹੈ।" ਤੇ ਅਮਨ ਨੇ ਬਹੁਤ ਮਿਹਨਤ ਕੀਤੀ ਅਤੇ ਆਪਣੀਆਂ ਭੈਣਾਂ ਦਾ ਵਿਆਹ ਬੜੀ ਹੀ ਧੂਮ-ਧਾਮ ਨਾਲ ਕੀਤਾ। ਲੱਗ ਰਿਹਾ ਸੀ ਜਿਵੇਂ ਕੋਈ ਰਾਜਕੁਮਾਰ ਰਾਜਕੁਮਾਰੀਆਂ ਨੂੰ ਵਿਦਾ ਕਰ ਰਿਹਾ ਹੋਵੇ। ਵਿਦਾਈ ਦੇ ਦਿਨ ਉਸਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਅਤੇ ਅਮਨ ਦੇ ਦਿਲ ਵਿੱਚ ਇੱਕ ਮਾਣ ਸੀ। ਤੇ ਹੁਣ ਉਸਦੀ ਵਾਰੀ ਸੀ। ਇੱਕ ਦਿਨ ਰੋਹਤਕ ਤੋਂ ਉਸਦੇ ਲਈ ਰਿਸ਼ਤੇ ਦੀ ਗੱਲ ਚੱਲੀ। ਕੁੜੀ ਦਾ ਨਾਮ ਪ੍ਰੇਰਨਾ ਸੀ। ਉਹ ਇੱਕ ਆਮ ਲੜਕੀ ਨਹੀਂ ਸੀ। ਉਸਦਾ ਪਾਪਾ ਇੱਕ ਜਵੈਲਰ ਸੀ ਤੇ ਉਸਦੀ ਮੰਮੀ ਇੱਕ ਸਕੂਲ ਪ੍ਰਿੰਸੀਪਲ ਸੀ। ਉਹਨਾਂ ਕੋਲ ਰੁਪਏ-ਪੈਸੇ ਦੀ ਕੋਈ ਕਮੀ ਨਹੀਂ ਸੀ। ਉਹ ਉਹਨਾਂ ਦੀ ਇਕਲੌਤੀ ਧੀ ਸੀ। ਉਹ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਐਮ ਏ ਦੀ ਪੜ੍ਹਾਈ ਪੂਰੀ ਕੀਤੀ ਸੀ ਅਤੇ ਉਹ ਇੱਕ ਆਈ ਏ ਐਸ ਬਣਨਾ ਚਾਹੁੰਦੀ ਸੀ। ਪਰ ਜਦੋਂ ਵਿਆਹ ਦੀ ਗੱਲ ਹੋਈ ਤਾਂ ਉਸਨੇ ਆਪਣੇ ਮੰਮੀ-ਪਾਪਾ ਦੀ ਖੁਸ਼ੀ ਲਈ ਹਾਮੀ ਭਰ ਦਿੱਤੀ। ਉਸਨੇ ਆਪਣੀ ਮਾਂ ਨੂੰ ਕਿਹਾ, "ਮਾਂ, ਲੜਕਾ ਜੋ ਵੀ ਹੋਵੇ, ਬਸ ਇੱਕ ਵਾਅਦਾ ਲੈ ਲੈਣਾ ਕਿ ਉਹ ਉੱਥੇ ਜਾ ਕੇ ਮੇਰੀ ਪੜ੍ਹਾਈ ਨਾ ਰੁਕੇ। ਮੈਂ ਪੜ੍ਹਨਾ ਚਾਹੁੰਦੀ ਹਾਂ। ਮੈਂ ਘਰ ਸੰਭਾਲ ਲਵਾਂਗੀ, ਸੱਸ-ਸਹੁਰੇ ਦੀ ਸੇਵਾ ਕਰਾਂਗੀ, ਪਰ ਮੈਨੂੰ ਮੇਰੇ ਸੁਪਨੇ ਦੇ ਲਈ ਦੋ ਘੰਟੇ ਚਾਹੀਦੇ ਨੇ।" ਉਸਦੀ ਮਾਂ ਕਹਿਣ ਲੱਗੀ, "ਧੀਏ, ਤੇਰਾ ਸੁਪਨਾ ਮੇਰਾ ਵੀ ਸੁਪਨਾ ਹੈ, ਅਜਿਹਾ ਹੀ ਹੋਵੇਗਾ।" ਰਿਸ਼ਤਾ ਪੱਕਾ ਕਰਨ ਦੀ ਗੱਲ ਤੁਰੀ। ਅਮਨ ਨੂੰ ਪੁੱਛਿਆ ਗਿਆ। ਉਸਨੇ ਆਪਣੀ ਸ਼ਾਂਤ ਆਵਾਜ਼ ਵਿੱਚ ਕਿਹਾ, "ਮੈਨੂੰ ਕੋਈ ਦਿੱਕਤ ਨਹੀਂ। ਘਰ ਵਿੱਚ ਅਸੀਂ ਸਿਰਫ਼ ਤਿੰਨ ਜਣੇ ਹਾਂ। ਮੈਂ ਬੈਂਕ ਜਾਂਦਾ ਹਾਂ ਤੇ ਮੰਮੀ-ਪਾਪਾ ਘਰ ਵਿੱਚ ਰਹਿੰਦੇ ਨੇ। ਪ੍ਰੇਰਨਾ ਨੂੰ ਪੜ੍ਹਾਈ ਦੇ ਲਈ ਪੂਰਾ ਸਮਾਂ ਮਿਲੇਗਾ।" ਇਹ ਸੁਣ ਕੇ ਪ੍ਰੇਰਨਾ ਬਹੁਤ ਖੁਸ਼ ਹੋਈ ਤੇ ਦੋਨੋਂ ਪਰਿਵਾਰਾਂ ਨੇ ਮਿਲ ਕੇ ਵਿਆਹ ਪੱਕਾ ਕਰ ਦਿੱਤਾ। ਵਿਆਹ ਤੋਂ ਪਹਿਲਾਂ ਪ੍ਰੇਰਨਾ ਨੇ ਅਮਨ ਨਾਲ ਇਕੱਲੇ ਮੁਲਾਕਾਤ ਕੀਤੀ ਤੇ ਕਿਹਾ, "ਅਮਨ, ਮੈਂ ਆਪਣੀ ਪੜ੍ਹਾਈ ਜਾਰੀ ਰੱਖਣਾ ਚਾਹੁੰਦੀ ਹਾਂ। ਜੇ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਹੁਣੇ ਹੀ ਦੱਸ ਦਿਓ।" ਅਮਨ ਨੇ ਪ੍ਰੇਰਨਾ ਦੀਆਂ ਅੱਖਾਂ ਵਿੱਚ ਦੇਖਿਆ ਤੇ ਮੁਸਕਰਾਉਂਦੇ ਹੋਏ ਕਿਹਾ, "ਪ੍ਰੇਰਨਾ, ਤੇਰਾ ਸੁਪਨਾ ਮੇਰੇ ਤੋਂ ਵੱਡਾ ਹੈ। ਤੂੰ ਪੜ੍ਹ ਅਤੇ ਤਰੱਕੀ ਕਰ, ਮੈਂ ਹਮੇਸ਼ਾ ਤੇਰਾ ਸਾਥ ਦੇਵਾਂਗਾ।" ਪ੍ਰੇਰਨਾ ਇਹ ਸੁਣ ਕੇ ਬਹੁਤ ਖੁਸ਼ ਹੋਈ ਅਤੇ ਫਿਰ ਧੂਮ-ਧਾਮ ਨਾਲ ਉਹਨਾਂ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਅਮਨ ਬੈਂਕ ਚਲਾ ਜਾਂਦਾ ਅਤੇ ਉਹਦੇ ਮੰਮੀ-ਪਾਪਾ ਘਰ ਹੁੰਦੇ। ਪ੍ਰੇਰਨਾ ਉਹਨਾਂ ਦੀ ਸੇਵਾ ਕਰਦੀ, ਘਰ ਸੰਭਾਲਦੀ ਅਤੇ ਸ਼ਾਮ ਨੂੰ ਆਪਣੀਆਂ ਕਿਤਾਬਾਂ ਵਿੱਚ ਡੁੱਬ ਜਾਂਦੀ।
ਅਮਨ ਉਸਨੂੰ ਦੇਖਦਾ ਅਤੇ ਸੋਚਦਾ, "ਕਿੰਨੀ ਮਿਹਨਤੀ ਹੈ ਇਹ ਕੁੜੀ।" ਅਜਿਹਾ ਲੱਗਦਾ ਸੀ ਕਿ ਦੋਵੇਂ ਇੱਕ ਦੂਸਰੇ ਲਈ ਬਣੇ ਹਨ। ਪਰ ਜ਼ਿੰਦਗੀ ਦਾ ਅਸਲੀ ਇਮਤਿਹਾਨ ਅਜੇ ਬਾਕੀ ਸੀ। ਇੱਕ ਸਾਲ ਬਾਅਦ ਪ੍ਰੇਰਨਾ ਨੇ ਇੱਕ ਬੱਚੀ ਨੂੰ ਜਨਮ ਦਿੱਤਾ, ਜਿਸ ਦਾ ਨਾਮ ਰੱਖਿਆ ਦੀਆ। ਪ੍ਰੇਰਨਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਅਮਨ ਨੇ ਉਸਨੂੰ ਗਲੇ ਲਗਾਇਆ। ਪਰ ਇਹ ਖੁਸ਼ੀ ਉਸਦੇ ਸਹੁਰੇ ਘਰ ਵਿੱਚ ਅੱਗ ਬਣ ਕੇ ਫੈਲ ਗਈ। ਉਸਦੀ ਸੱਸ ਦਾ ਚਿਹਰਾ ਉਤਰ ਗਿਆ ਅਤੇ ਉਹ ਬੁੜਬੁੜਾਉਂਦੇ ਹੋਏ ਕਹਿਣ ਲੱਗੀ, "ਕੁੜੀ? ਸਾਡੇ ਘਰ ਵਿੱਚ ਫਿਰ ਤੋਂ ਕੁੜੀ? ਇਹ ਪ੍ਰੇਰਨਾ ਤਾਂ ਮਨਹੂਸ ਹੈ।" ਉਸਦਾ ਸਹੁਰਾ ਵੀ ਚੁੱਪ ਸੀ, ਪਰ ਉਸ ਦੀਆਂ ਅੱਖਾਂ ਵਿੱਚ ਨਾਰਾਜ਼ਗੀ ਸਾਫ਼ ਦਿਖਾਈ ਦੇ ਰਹੀ ਸੀ। ਉਸਨੂੰ ਤਾਅਨੇ-ਮਿਹਣੇ ਮਿਲਣੇ ਸ਼ੁਰੂ ਹੋ ਗਏ, "ਸਾਨੂੰ ਮੁੰਡਾ ਚਾਹੀਦਾ ਸੀ, ਤੇ ਤੂੰ ਇਹ ਕੀ ਲੈ ਕੇ ਆਈ?" ਪ੍ਰੇਰਨਾ ਇਹ ਸਾਰਾ ਕੁਝ ਸੁਣਦੀ ਅਤੇ ਉਸਦਾ ਦਿਲ ਟੁੱਟ ਜਾਂਦਾ। ਉਹ ਰਾਤ ਨੂੰ ਦੀਆ ਨੂੰ ਆਪਣੇ ਸੀਨੇ ਨਾਲ ਲਾ ਕੇ ਰੋਂਦੀ। ਅਮਨ ਵੀ ਹੌਲੀ-ਹੌਲੀ ਬਦਲਣ ਲੱਗਿਆ। ਉਹ ਸੋਚਣ ਲੱਗ ਗਿਆ, "ਕਾਸ਼, ਜੇ ਮੁੰਡਾ ਹੁੰਦਾ ਤਾਂ ਕਿੰਨਾ ਵਧੀਆ ਹੁੰਦਾ।" ਉਸਦੀ ਚੁੱਪੀ ਪ੍ਰੇਰਨਾ ਦੇ ਲਈ ਸਜ਼ਾ ਬਣ ਗਈ। ਉਹ ਪ੍ਰੇਰਨਾ ਨਾਲ ਗੱਲ ਘੱਟ ਕਰਨ ਲੱਗ ਗਿਆ। ਪ੍ਰੇਰਨਾ ਨੇ ਹਿੰਮਤ ਨਹੀਂ ਹਾਰੀ। ਉਹ ਸਵੇਰੇ ਉੱਠਦੀ, ਘਰ ਦਾ ਕੰਮ ਕਰਦੀ, ਦੀਆ ਨੂੰ ਸੰਭਾਲਦੀ ਅਤੇ ਰਾਤ ਨੂੰ ਆਪਣੀਆਂ ਕਿਤਾਬਾਂ ਪੜ੍ਹਦੀ। ਪਰ ਹੁਣ ਉਸਨੂੰ ਸੱਸ ਦੇ ਤਾਅਨੇ ਜ਼ਹਿਰ ਲੱਗਣ ਲੱਗ ਗਏ ਸੀ। ਉਹ ਕਹਿੰਦੀ, "ਸਾਰਾ ਦਿਨ ਕਿਤਾਬਾਂ ਵਿੱਚ ਵੜੀ ਰਹਿੰਦੀ ਹੈ, ਘਰ ਦਾ ਧਿਆਨ ਰੱਖ ਲੈਂਦੀ ਤਾਂ ਚੰਗਾ ਸੀ।" ਪ੍ਰੇਰਨਾ ਸਾਰਾ ਕੁਝ ਸਹਿੰਦੀ ਰਹੀ, ਪਰ ਉਸਦਾ ਦਿਲ ਚੀਕਦਾ ਸੀ, ਪਰ ਚੁੱਪ ਸੀ। ਇੱਕ ਰਾਤ ਸਾਰਾ ਕੁਝ ਟੁੱਟ ਗਿਆ। ਅਮਨ ਨੇ ਬੈਂਕ ਦੇ ਅਫ਼ਸਰਾਂ ਲਈ ਘਰ ਵਿੱਚ ਪਾਰਟੀ ਰੱਖੀ। ਬਹੁਤ ਸਾਰੇ ਮਹਿਮਾਨ ਆਏ ਤੇ ਉਸ ਰਾਤ ਅਮਨ ਨੇ ਸ਼ਰਾਬ ਦੇ ਨਸ਼ੇ ਵਿੱਚ ਆਪਣੀ ਸੁਰਤ ਖੋ ਦਿੱਤੀ। ਪ੍ਰੇਰਨਾ ਕੁਝ ਕਹਿਣ ਆਈ ਤਾਂ ਉਸਨੇ ਗੁੱਸੇ ਵਿੱਚ ਚੀਕਿਆ, "ਤੂੰ ਚੁੱਪ ਰਹਿ! ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ।" ਤੇ ਤੂੰ-ਤੂੰ ਮੈਂ-ਮੈਂ ਵਿੱਚ ਉਸਨੇ ਪ੍ਰੇਰਨਾ 'ਤੇ ਹੱਥ ਉਠਾ ਦਿੱਤਾ। ਥੱਪੜ ਇੰਨਾ ਜ਼ੋਰ ਦਾ ਵੱਜਿਆ ਕਿ ਉਹ ਜ਼ਮੀਨ 'ਤੇ ਡਿੱਗ ਪਈ। ਉਸ ਰਾਤ ਪ੍ਰੇਰਨਾ ਦੇ ਮਾਤਾ-ਪਿਤਾ ਵੀ ਉੱਥੇ ਹੀ ਸੀ। ਆਪਣੀ ਧੀ ਨੂੰ ਇਸ ਹਾਲਤ ਵਿੱਚ ਦੇਖ ਕੇ ਉਸਦੀ ਮਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਦੇ ਪਾਪਾ ਨੇ ਗੁੱਸੇ ਵਿੱਚ ਕਿਹਾ, "ਬੱਸ, ਹੋਰ ਬਰਦਾਸ਼ਤ ਨਹੀਂ ਹੋਵੇਗਾ।" ਉਹ ਪ੍ਰੇਰਨਾ ਅਤੇ ਦੀਆ ਨੂੰ ਲੈ ਕੇ ਰੋਹਤਕ ਚਲੇ ਗਏ। ਦਿੱਲੀ ਵਿੱਚ ਅਮਨ ਇਕੱਲਾ ਰਹਿ ਗਿਆ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹ ਪਲ ਵਾਰ-ਵਾਰ ਆਉਂਦਾ, ਜਦੋਂ ਉਸਨੇ ਪ੍ਰੇਰਨਾ ਨੂੰ ਮਾਰਿਆ ਸੀ।
ਚਾਰ ਮਹੀਨਿਆਂ ਬਾਅਦ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹ ਰੋਹਤਕ ਗਿਆ ਅਤੇ ਪ੍ਰੇਰਨਾ ਦੇ ਸਾਹਮਣੇ ਹੱਥ ਜੋੜੇ, "ਮੈਨੂੰ ਮਾਫ਼ ਕਰ ਦਿਓ, ਮੈਂ ਤੈਨੂੰ ਵਾਪਸ ਲੈਣ ਆਇਆ ਹਾਂ।" ਪਰ ਪ੍ਰੇਰਨਾ ਦਾ ਦਿਲ ਹੁਣ ਪੱਥਰ ਹੋ ਗਿਆ ਸੀ। ਉਸਨੇ ਕਿਹਾ, "ਅਮਨ, ਤੂੰ ਮੇਰਾ ਭਰੋਸਾ ਤੋੜਿਆ, ਹੁਣ ਕੁਝ ਨਹੀਂ ਬਚਿਆ।" ਅਮਨ ਗੁੱਸੇ ਵਿੱਚ ਵਾਪਸ ਆ ਗਿਆ ਤੇ ਉਸਨੇ ਪ੍ਰੇਰਨਾ ਨੂੰ ਤਲਾਕ ਦੇ ਦਿੱਤਾ। ਫਿਰ ਉਸਨੇ ਦੂਜਾ ਵਿਆਹ ਕਰ ਲਿਆ ਤੇ ਉਸਦੀ ਨਵੀਂ ਪਤਨੀ ਦਾ ਨਾਮ ਰੇਖਾ ਸੀ। ਇੱਧਰ ਪ੍ਰੇਰਨਾ ਨੇ ਠਾਣ ਲਿਆ ਕਿ ਮੈਂ ਆਪਣੀ ਧੀ ਨੂੰ ਇਕੱਲੀ ਪਾਲਾਂਗੀ। ਰੋਹਤਕ ਵਿੱਚ ਮਾਤਾ-ਪਿਤਾ ਦੇ ਸਹਾਰੇ ਉਸਨੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਦਿਨ ਦੇ ਟਾਈਮ ਦੀਆ ਨੂੰ ਸੰਭਾਲਦੀ ਅਤੇ ਰਾਤ ਨੂੰ ਯੂ ਪੀ ਐਸ ਸੀ ਦੀ ਤਿਆਰੀ ਕਰਦੀ। ਉਸ 'ਤੇ ਇੱਕ ਜਨੂੰਨ ਸਵਾਰ ਸੀ। ਦੋ ਸਾਲ ਤੱਕ ਉਸਨੇ ਢੰਗ ਨਾਲ ਸੌਂ ਕੇ ਵੀ ਨਹੀਂ ਦੇਖਿਆ। ਪਹਿਲੇ ਸਾਲ ਉਸਨੇ ਪ੍ਰੀ ਪਾਸ ਕਰ ਲਿਆ, ਪਰ ਮੇਨਜ਼ ਵਿੱਚੋਂ ਰਹਿ ਗਈ। ਉਹ ਬਹੁਤ ਰੋਈ। ਉਸਦੀ ਮਾਂ ਨੇ ਉਸਨੂੰ ਹਿੰਮਤ ਦਿੱਤੀ ਕਿ ਤੂੰ ਕਰ ਸਕਦੀ ਹੈਂ। ਪ੍ਰੇਰਨਾ ਨੇ ਹੰਝੂ ਪੂੰਝੇ ਅਤੇ ਫਿਰ ਦੁਬਾਰਾ ਆਪਣੀ ਪੜ੍ਹਾਈ ਵਿੱਚ ਲੱਗ ਗਈ। ਅਗਲੇ ਸਾਲ ਉਸਨੇ ਹੋਰ ਮਿਹਨਤ ਕੀਤੀ ਅਤੇ ਉਹ ਆਈ ਏ ਐਸ ਬਣ ਗਈ। ਪਰ ਉਸਦੀ ਪਹਿਲੀ ਪੋਸਟਿੰਗ ਦਿੱਲੀ ਵਿੱਚ ਹੋਈ, ਜਿੱਥੇ ਉਸਦਾ ਦਰਦ ਲੁਕਿਆ ਹੋਇਆ ਸੀ। ਉੱਧਰ ਅਮਨ ਦੀ ਜ਼ਿੰਦਗੀ ਨਰਕ ਬਣ ਗਈ ਸੀ। ਰੇਖਾ ਨੂੰ ਲਕਵਾ ਹੋ ਗਿਆ ਸੀ। ਇਲਾਜ ਵਿੱਚ ਉਸਦਾ ਸਾਰਾ ਕੁਝ ਵਿਕ ਗਿਆ, ਪਰ ਉਹ ਨਹੀਂ ਬਚੀ। ਉਲਟਾ ਰੇਖਾ ਦੇ ਪਰਿਵਾਰ ਨੇ ਅਮਨ 'ਤੇ ਹੱਤਿਆ ਦਾ ਕੇਸ ਦਰਜ ਕਰਵਾਇਆ। ਕੋਰਟ-ਕਚਹਿਰੀ ਦੇ ਚੱਕਰਾਂ ਵਿੱਚ ਅਮਨ ਦੀ ਨੌਕਰੀ ਚਲੀ ਗਈ ਤੇ ਮਜਬੂਰੀ ਵਿੱਚ ਉਹ ਦਿੱਲੀ ਵਿੱਚ ਫਲ ਦੀ ਰੇਹੜੀ ਲਾਉਣ ਲੱਗ ਗਿਆ। ਸਾਰਾ ਦਿਨ ਬੋਲਦਾ, "ਤਾਜ਼ੇ ਫਲ ਲਓ, ਤਾਜ਼ੇ ਫਲ।" ਪਰ ਉਸਦੀਆਂ ਅੱਖਾਂ ਵਿੱਚ ਪਛਤਾਵਾ ਸੀ। ਇੱਕ ਦਿਨ ਅਮਨ ਰੇਹੜੀ ਲਾਈ ਸੜਕ 'ਤੇ ਸੀ ਤੇ ਉਸ ਦਿਨ ਪ੍ਰੇਰਨਾ ਆਪਣੀ ਸਰਕਾਰੀ ਗੱਡੀ 'ਤੇ ਦਫ਼ਤਰ ਜਾ ਰਹੀ ਸੀ। ਉਸਦੀ ਨਿਗਾਹ ਅਮਨ 'ਤੇ ਪਈ ਤੇ ਉਹ ਚੌਂਕ ਗਈ। ਗੱਡੀ ਰੁਕਵਾ ਕੇ ਉਹ ਹੌਲੀ-ਹੌਲੀ ਉਸਦੇ ਕੋਲ ਗਈ। ਅਮਨ ਦੀ ਹਾਲਤ ਦੇਖ ਕੇ ਉਸਦਾ ਦਿਲ ਕੰਬ ਗਿਆ। ਉਸਦੇ ਗੰਦੇ ਕੱਪੜੇ, ਥੱਕਿਆ ਹੋਇਆ ਚਿਹਰਾ ਸੀ। ਉਹ ਟੁੱਟਿਆ ਹੋਇਆ ਇਨਸਾਨ ਲੱਗ ਰਿਹਾ ਸੀ। ਅਮਨ ਨੇ ਪ੍ਰੇਰਨਾ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਝੁਕ ਗਈਆਂ। ਉਹ ਫੁੱਟ-ਫੁੱਟ ਕੇ ਰੋਣ ਲੱਗਿਆ। ਪ੍ਰੇਰਨਾ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਅਮਨ, ਇਹ ਕੀ ਹੋ ਗਿਆ ਤੈਨੂੰ?" ਅਮਨ ਨੇ ਰੋਂਦੇ ਹੋਏ ਕਿਹਾ, "ਪ੍ਰੇਰਨਾ, ਤੈਨੂੰ ਛੱਡ ਕੇ ਮੈਂ ਜ਼ਿੰਦਾ ਲਾਸ਼ ਬਣ ਗਿਆ।" ਉਸਨੇ ਸਾਰੀ ਕਹਾਣੀ ਦੱਸੀ: ਰੇਖਾ ਦੀ ਬਿਮਾਰੀ, ਕੋਰਟ ਕੇਸ ਅਤੇ ਨੌਕਰੀ ਦਾ ਜਾਣਾ। ਪ੍ਰੇਰਨਾ ਦੀਆਂ ਅੱਖਾਂ ਨਮ ਹੋ ਗਈਆਂ।
ਉਸਨੇ ਕਿਹਾ, "ਅਮਨ, ਹੁਣ ਰੋਣ ਨਾਲ ਕੀ ਹੋਵੇਗਾ? ਮੈਂ ਤੇਰੀ ਮਦਦ ਕਰਾਂਗੀ।" ਪ੍ਰੇਰਨਾ ਨੇ ਆਪਣੇ ਅਹੁਦੇ ਦਾ ਇਸਤੇਮਾਲ ਕੀਤਾ ਅਤੇ ਅਮਨ ਦਾ ਕੇਸ ਖ਼ਤਮ ਕਰਵਾਇਆ। ਅਮਨ ਨੇ ਹੱਥ ਜੋੜ ਕੇ ਕਿਹਾ, "ਪ੍ਰੇਰਨਾ, ਮੈਨੂੰ ਮਾਫ਼ ਕਰ ਦਿਓ, ਮੈਂ ਤੈਨੂੰ ਬਹੁਤ ਦੁੱਖ ਦਿੱਤਾ।" ਤੇ ਫਿਰ ਪੁੱਛਿਆ, "ਆਪਣੀ ਦੀਆ ਕਿੱਥੇ ਹੈ?" ਪ੍ਰੇਰਨਾ ਉਸਨੂੰ ਰੋਹਤਕ ਲੈ ਗਈ। ਅਮਨ ਆਪਣੀ ਧੀ ਨੂੰ ਮਿਲਿਆ ਅਤੇ ਉਸਨੂੰ ਗਲੇ ਲਗਾ ਕੇ ਬੱਚਿਆਂ ਵਾਂਗ ਰੋਇਆ। ਅਮਨ ਨੇ ਪ੍ਰੇਰਨਾ ਦੇ ਮੰਮੀ-ਪਾਪਾ ਤੋਂ ਵੀ ਮਾਫ਼ੀ ਮੰਗੀ ਤੇ ਉਹਨਾਂ ਨੇ ਉਸਨੂੰ ਮਾਫ਼ ਕਰ ਦਿੱਤਾ। ਪ੍ਰੇਰਨਾ ਨੇ ਅਮਨ ਨੂੰ ਕੁਝ ਪੈਸੇ ਦਿੱਤੇ ਤੇ ਕਿਹਾ, "ਇਸ ਨਾਲ ਕੋਈ ਕੰਮ ਸ਼ੁਰੂ ਕਰੋ।" ਉਸਨੇ ਛੋਟੀ ਜਿਹੀ ਕਰਿਆਨੇ ਦੀ ਇੱਕ ਦੁਕਾਨ ਖੋਲ੍ਹੀ ਤੇ ਹੌਲੀ-ਹੌਲੀ ਉਸਦੀ ਜ਼ਿੰਦਗੀ ਲਾਈਨ 'ਤੇ ਆ ਗਈ। ਸਮਾਂ ਲੰਘਦਾ ਗਿਆ ਤੇ ਦੋਨਾਂ ਪਰਿਵਾਰਾਂ ਨੇ ਮਿਲ ਕੇ ਅਮਨ ਅਤੇ ਪ੍ਰੇਰਨਾ ਨੂੰ ਸਮਝਾਇਆ। ਦੋਨਾਂ ਦਾ ਦੁਬਾਰਾ ਵਿਆਹ ਕੀਤਾ ਗਿਆ। ਅੱਜ ਉਹ ਦਿੱਲੀ ਵਿੱਚ ਇੱਕ ਦੂਸਰੇ ਨਾਲ ਖੁਸ਼ੀ-ਖੁਸ਼ੀ ਰਹਿ ਰਹੇ ਨੇ। ਉਹਨਾਂ ਦੇ ਇੱਕ ਬੇਟਾ ਵੀ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਮੁੰਡਾ ਹੋਵੇ ਭਾਵੇਂ ਕੁੜੀ, ਦੋਨੋਂ ਇੱਕੋ ਹੀ ਨੇ ਤੇ ਧੀਆਂ ਬੋਝ ਨਹੀਂ, ਆਸ਼ੀਰਵਾਦ ਹੁੰਦੀਆਂ ਨੇ। ਇੱਕ ਗੱਲ ਹੋਰ, ਗੁੱਸਾ ਇਨਸਾਨ ਨੂੰ ਅੰਨ੍ਹਾ ਬਣਾ ਦਿੰਦਾ ਹੈ ਤੇ ਅਮਨ ਨੇ ਗੁੱਸੇ ਵਿੱਚ ਪ੍ਰੇਰਨਾ ਨੂੰ ਖੋਇਆ ਅਤੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਸਾਨੂੰ ਗੁੱਸਾ ਕਰਨ ਤੋਂ ਪਹਿਲਾਂ ਰੁਕਣਾ ਅਤੇ ਸੋਚਣਾ ਚਾਹੀਦਾ ਹੈ, ਕਿਤੇ ਅਜਿਹਾ ਨਾ ਹੋਵੇ ਕਿ ਜ਼ਿੰਦਗੀ ਭਰ ਰੋਣਾ ਪਵੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।